ਬਾਈ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਜਸਵਿੰਦਰ ਸਿੰਘ ਹੈ ਬਾਈ ਜੀ।
ਅਹ ਜਿਹੜੀ ਇਹ ਘਟਨਾ ਵਾਪਰੀ ਸੀਗੀ, ਕਿੰਨੇ ਦਿਨ ਹੋ ਗਿਆ ਤੇ ਵਾਪਰੀ ਨੂੰ ਤੇ ਕੀ ਗੱਲਬਾਤ ਹੋਈ ਸੀਗੀ ਸਾਰੀ? ਉੱਚੀ ਬੋਲੋ।
ਮੈਂ ਨਾ ਪਰਸੋਂ ਦਾ ਦਿਨ ਸੀਗਾ ਜੀ ਤੇ ਮੈਂ ਇੱਥੇ ਪੈਲਸ ਤੇ ਗਿਆ ਸੀ, ਪੈਲਸ ਚੋਂ ਤੇ ਜਾ ਕੇ ਤੋਂ ਮੈਂ ਘਰੇ ਗਿਆ, ਘਰ ਤੋਂ ਮੈਂ ਉੱਥੇ ਚਲਾ ਗਿਆ, ਆਪਣੇ ਭੁੱਲ ਕੇ ਜਾਣਾ ਚੱਲਿਆ ਸੀਗਾ ਤੇ ਫੁੱਲੇ ਵਾਲੇ ਪੁਲ ਤੋਂ ਨੀਚੇ ਉਤਰਿਆ ਜਦੋਂ ਮੈਂ, ਉੱਥੇ ਵਾਰਦਾਤ ਹੋਈ ਹੈ ਵੀਰੇ ਇਹ।
ਜੀ। ਜੀ। ਜੀ।
ਤੇ ਮੋਟਰਸਾਈਕਲ ਸਲੋ ਸੀਗਾ ਖੱਡੇ ਕਰਕੇ, ਉਹਨਾਂ ਨੇ ਇੱਕ ਬਾਂਹ ਫੜ ਲਈ, ਪਹਿਲਾਂ ਖੰਡਾ ਮਾਰਿਆ ਪਿੱਛੇ, ਬਾਂਹ ਫੜ ਕੇ ਇੱਕ ਮੋਟਰਸਾਈਕਲ ਮੂਹਰੇ ਲਾ ਲਿਆ ਉਹਨਾਂ ਨੇ।
ਜੀ। ਜੀ।
ਤੇ ਉਹਨਾਂ ਨੇ ਸਾਰਾ ਸਮਾਨ ਉਹਨਾਂ ਤੋਂ ਖੋਹ ਲਿਆ, ਨਾਲੇ ਮਾਰ ਕੁੱਟ ਮਾਰ ਕੀਤੀ ਉਹਨਾਂ ਨੇ ਮੇਰੇ ਨਾਲ।
ਜੀ।
ਹਾਂਜੀ।
ਤੇ ਕੋਈ ਪੁਲਿਸ ਕਾਰਵਾਈ ਕਰਾਈ ਉਸ ਤੋਂ ਬਾਅਦ?
ਹਾਂਜੀ, ਰੋਕ ਲਿਖਾਤੀ ਸੀ ਆਪਾਂ ਉਸੇ ਟਾਈਮ ਆ ਕੇ ਜੀ।
ਜੀ, ਉਸ ਤੋਂ ਬਾਅਦ ਕੋਈ ਕਾਰਵਾਈ ਹੋਈ?
ਕਿਉਂਕਿ ਫਿਲਹਾਲ ਨਹੀਂ ਹੋਈ, ਮਸਲਾ ਹਜੇ ਕੋਈ ਨਹੀਂ ਹੋਈ ਹੈ ਜੀ।
ਜਿਹੜਾ ਤੇ ਸਮਾਨ ਸੀਗਾ, ਕੀ ਕੀ ਸਮਾਨ ਸੀਗਾ ਤੋਂ ਖੋਇਆ ਗਿਆ ਜਿਹੜਾ?
ਡਿਵਾਈਸ ਸੀਗੀ ਜੀ, ਮੋਟਰਸਾਈਕਲ ਸੀਗਾ ਜੀ ਤੇ ਫੋਨ ਸੀ ਆਪਣਾ ਮੇਰਾ ਜੀ।
ਜੀ। ਜੀ।
ਹਾਂਜੀ।
ਕੀ ਅਪੀਲ ਕਰਦੇ ਹੋ ਤੁਸੀਂ?
ਬਈ ਇਹੀ ਅਪੀਲ ਹੈ ਜੀ, ਬਸ ਬਸ ਸਮਾਨ ਦਵਾਇਆ ਜਾਵੇ ਮੇਰਾ, ਹਨਾ ਜੀ, ਤੇ ਜਿਹੜੀ ਕਾਰਵਾਈ ਕੀਤੀ ਹੈ, ਬੰਦੇ ਫੜੇ ਜਾਣ ਆਪਣੇ ਜਲਦੀ ਤੋਂ ਜਲਦੀ ਉਹ।
ਜੀ। ਮੈਂ ਫੋਟੋਗ੍ਰਾਫਰ ਯੂਨੀਅਨ ਦੇ ਪ੍ਰਧਾਨ ਦੇ ਹੋਦੇ ਨਾਤੇ ਜਿਹੜੀ ਘਟਨਾ ਵਾਪਰੀ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਫੋਟੋਗ੍ਰਾਫਰ ਪ੍ਰਧਾਨ ਹੋਣ ਦੇ ਨਾਤੇ ਮੈਂ ਪ੍ਰਸ਼ਾਸਨ ਨੂੰ ਅਪੀਲ ਕਰੂੰਗਾ ਵੀ ਵੀ ਹਰ ਇੱਕ ਸੜਕ ਤੇ ਸਾਡੇ ਫੋਟੋਗ੍ਰਾਫਰਾਂ ਨੇ ਜਾਣਾ ਹੁੰਦਾ, ਪ੍ਰੋਗਰਾਮਾਂ ਦੇ ਦਿਨ ਆ, ਵਿਆਹ ਸ਼ਾਦੀਆਂ ਦੇ ਦਿਨ ਆ, ਅੱਜ ਕੱਲ੍ਹ ਖੁਸ਼ੀ ਗਮੀ ਤੇ ਹਰ ਇੱਕ ਤੇ ਜਾਣਾ ਪੈਂਦਾ ਗਾ। ਸਮਾਨ ਸਾਡੇ ਕੋਲੇ ਮਹਿੰਗੇ ਹੁੰਦੇ ਆ ਤੇ ਸੜਕਾਂ ਦੇ ਉੱਤੇ ਦੋ ਦੋ ਚਾਰ ਚਾਰ ਜਾਣੇ ਜਿਹੜੇ ਨਸ਼ੇੜੀ ਆ ਜਾਂ ਹੋਰ ਆ, ਉਹ ਖੜ੍ਹ ਕੇ ਵਾਰਦਾਤਾਂ ਕਰ ਦਿੰਦੇ ਹੈਗੇ ਆ। ਮੋਟਰਸਾਈਕਲਾਂ ਤੇ ਸਾਨੂੰ ਕਈ ਵਾਰੀ ਜਾਣਾ ਪੈਂਦਾ। ਹੁਣ ਜ਼ਰੂਰੀ ਨਹੀਂ ਗਾ ਵੀ ਹਰ ਇੱਕ ਬੰਦਾ ਗੱਡੀਆਂ ਲੈ ਸਕਦਾ ਜਾਂ ਅਫੋਰਡ ਕਰ ਸਕਦਾ ਜਾਂ ਗੱਡੀਆਂ ਲਿਜਾ ਸਕਦਾ ਹੈਗਾ।
ਜੀ।
ਕਈ ਵਾਰੀ ਗੱਡੀ ਤੇ ਨਹੀਂ ਜਾਇਆ ਜਾਂਦਾ, ਰਾਤ ਦਾ ਜਾਗੋ ਦਾ ਪ੍ਰੋਗਰਾਮ ਹੁੰਦਾ, ਲੇਟ ਹੋ ਜਾਂਦੇ ਆ, ਤਾਂ ਨਸ਼ੇੜੀ ਰਾਹ ਦੇ ਵਿੱਚ ਖੜ੍ਹੇ ਹੁੰਦੇ ਆ, ਉਹ ਘੇਰ ਕੇ ਮਹਿੰਗੇ ਸਮਾਨ ਹੁੰਦੇ ਆ, ਖੋਹ ਕੇ ਲੈ ਜਾਂਦੇ ਆ। ਇਹ ਵਾਰਦਾਤ ਜਿਹੜੀ ਸਾਡੇ ਫੋਟੋਗ੍ਰਾਫਰ ਨਾਲ ਹੋਈ ਆ, ਇਹਦਾ ਦਿਨ ਖੜੇ ਵਾਲੀ ਗੱਲ ਆ, ਸੱਤ ਵਜੇ ਦੇ ਕਰੀਬ ਦੀ ਗੱਲ ਹੈਗੀ ਆ। ਸੱਤ ਵਜੇ ਦੇ ਕਰੀਬ ਚਾਰ ਨਸ਼ੇੜੀ ਸੀਗੇ ਜਿਨ੍ਹਾਂ ਨੇ ਮੋਟਰਸਾਈਕਲ ਨੂੰ ਘੇਰ ਕੇ ਮਗਰ ਕਾਪਾ ਮਾਰਨ ਦੀ ਕੋਸ਼ਿਸ਼ ਕੀਤੀ, ਬਾਂਹ ਤੇ ਮਾਰਿਆ, ਮਗਰ ਮੋਢੇ ਤੇ ਮਾਰਿਆ, ਉਦੋਂ ਮੁੜ ਕੇ ਉਹਦੀ ਬਾਂਹ ਫੜ ਕੇ ਮੋਟਰਸਾਈਕਲ ਰੋਕ ਕੇ ਉਹਦਾ ਮੋਟਰਸਾਈਕਲ ਖੋਹ ਕੇ ਲੈ ਗਏ। ਨਾਲ ਡਿਵਾਈਸ ਸੀਗਾ ਜਿਹੜਾ ਨੈੱਟ ਤੇ ਲਾਈਵ ਚਲਾਉਂਦੇ ਹੈਗੇ ਆ, ਉਹ ਕਰੀਬ ਲੱਖ ਸਵਾ ਲੱਖ ਰੁਪਈਏ ਦਾ ਡਿਵਾਈਸ ਸੀਗਾ, ਮੋਟਰਸਾਈਕਲ ਜੇਬ ਚੋਂ ਮੋਬਾਈਲ ਖੋਹ ਕੇ ਲੈ ਗਏ। ਇਹਨੇ ਬਥੇਰੀ ਕੋਸ਼ਿਸ਼ ਕੀਤੀ ਪਰ ਆਸੇ-ਪਾਸੇ ਕੋਈ ਗੱਡੀ ਵੀ ਨਹੀਂ ਖੜਦੀ, ਕਿਉਂਕਿ ਅਗਲਾ ਕਹਿੰਦਾ ਪਤਾ ਨਹੀਂ ਕੀ ਜੇ ਬੰਦੇ ਆ, ਕੀ ਗੱਲ ਆ, ਕਿਤੇ ਸਾਨੂੰ ਨਾ ਘੇਰ ਕੇ ਮਾਰ ਕੁੱਟ ਕਰਨ ਜਾਂ ਲੁੱਟ ਖੋਹ ਕਰਨ। ਤੇ ਪ੍ਰਸ਼ਾਸਨ ਨੂੰ ਇਹੀ ਅਪੀਲ ਆ ਵੀ ਹਰ ਇੱਕ ਸੜਕ, ਉਦੋਂ ਪਹਿਲਾਂ ਇਹਦੇ ਇਹਦੇ ਨਾਲ ਘਟਨਾ ਵਾਪਰਨ ਤੋਂ ਅੱਧਾ ਘੰਟਾ ਪਹਿਲਾਂ ਲਗਭਗ ਨੱਥੋਕਿਆਂ ਦੇ ਕਰੀਬ ਇੱਕ ਘਟਨਾ ਵਾਪਰੀ ਜਿਹੜਾ ਕਿ ਮੋਟਰਸਾਈਕਲ ਖੋਹ ਕੇ ਲਗਾਏ ਆ। ਉਦੋਂ ਦੋ ਦਿਨ ਤਿੰਨ ਦਿਨ ਪਹਿਲਾਂ ਮੋਗਾ ਰੋਡ ਤੇ ਵਾਰਦਾਤ ਹੋਈ। ਲਗਭਗ ਕੋਈ ਸੜਕ ਨਹੀਂ ਗੀ ਜਿਹੜੀ ਸ਼ਹਿਰ ਤੋਂ ਬਾਹਰ, ਸ਼ਹਿਰ ਤੋਂ ਬਾਹਰ ਛੱਡੋ, ਸ਼ਹਿਰ ਦੇ ਵਿੱਚ ਸਾਡੇ ਮਹੱਲਾ ਮਹੱਲਿਆਂ ਦੇ ਵਿੱਚ ਵੀ ਕਈ ਵਾਰੀ ਲੁੱਟ ਖੋਹ ਦੀਆਂ ਵਾਰਦਾਤਾਂ ਹੁੰਦੀਆਂ।
ਪੁਲਿਸ ਪੁਲਿਸ ਪ੍ਰਸ਼ਾਸਨ ਹਰ ਇੱਕ ਚੀਜ਼ ਨੂੰ ਚਾਕ ਆਊਟ ਕਰ ਸਕਦਾ, ਪਕੜ ਕਰ ਸਕਦਾ ਹੈਗਾ, ਜਿਹੜੀ ਕਿ ਪਤਾ ਨਹੀਂ ਜਾਂ ਤਾਂ ਇਹ ਭਗਵੰਤ ਮਾਨ ਦੀ ਸਰਕਾਰ ਉਹ ਜੀ ਆ ਗਈ ਜਿਹਦੇ ਨਾਲ ਵਾਰਦਾਤਾਂ ਵੱਧ ਗਈਆਂ, ਜਾਂ ਨਸ਼ਾ ਵੱਧ ਗਿਆ, ਜਿਹਦੇ ਨਾਲ ਕੀ ਨਸ਼ਾ ਵਧਣ ਦੇ ਨਾਲ ਕੀ ਹੈ ਜੀ, ਜੇਬਾਂ ਦੇ ਖਰਚੇ ਪੂਰੇ ਨਹੀਂ ਹੁੰਦੇ, ਲੁੱਟ ਖੋਹ ਦੀਆਂ ਵਾਰਦਾਤਾਂ ਵੱਧ ਹੁੰਦੀਆਂ, ਜਿਹਦੇ ਕਰਕੇ ਇਹਨੂੰ ਨੱਥ ਪਾਈ ਜਾਵੇ। ਅਸੀਂ ਪ੍ਰਸ਼ਾਸਨ ਨੂੰ ਫੁੱਲ ਅਪੀਲ ਕਰਦੇ ਹਾਂ, ਪੁਰਜੋਰ ਅਪੀਲ ਕਰਦੇ ਹਾਂ। ਇੱਕ ਜਿਹੜੇ ਪ੍ਰੋਗਰਾਮਾਂ ਦੇ ਵਿੱਚ ਡੀਜੇ ਲੱਗੇ ਹੁੰਦੇ ਆ, ਜਾਗੋ ਹੁੰਦੀ ਆ, ਦਸ ਦਸ ਵਜੇ ਤੋਂ ਵੀ ਲੇਟ ਤੱਕ ਪ੍ਰਸ਼ਾਸਨ ਨੇ ਅਜੇ ਤੱਕ ਕੋਈ ਕਾਰਵਾਈ ਨਾ ਕਰਦੇ ਦੇਖਿਆ, ਨਾ ਕੀਤੀ ਆ, ਨਾ ਸ਼ਹਿਰ ਦੇ ਵਿੱਚ, ਨਾ ਸ਼ਹਿਰ ਤੋਂ ਬਾਹਰ, ਨਾ ਪਿੰਡਾਂ ਦੇ ਵਿੱਚ। ਪੀਸੀਆਰ ਊਂ ਹੀ ਘੁੰਮਦੀਆਂ ਫਿਰਦੀਆਂ ਰਹਿੰਦੀਆਂ, ਜਿਹੜੀਆਂ ਕਿ ਕੁਛ ਵੀ ਨਹੀਂ ਕਰਦੀਆਂ। ਇਹੀ ਸਾਡੀ ਅਪੀਲ ਆ ਵੀ ਇਹਨਾਂ ਚੀਜ਼ਾਂ ਨੂੰ ਨੱਥ ਪਾਈ ਜਾਵੇ, ਪੀਸੀਆਰ ਦੀਆਂ ਜਿਹੜੀਆਂ ਆਵਾਜਾਈ ਉਹ ਵਧਾਈ ਜਾਵੇ ਤੇ ਜਿੰਨੀਆਂ ਸੜਕਾਂ ਸੁੰਨਸਾਨ ਲਗਭਗ ਏਰੀਏ ਹੈਗੇ ਆ, ਉੱਥੇ ਜ਼ਿਆਦਾ ਧਿਆਨ ਦਿੱਤਾ ਜਾਵੇ। ਇਹੀ ਮੇਰੀ ਅਪੀਲ ਹੈਗੀ ਆ।
ਜੀ ਬਾਈ ਜੀ, ਕੀ ਨਾਂ ਤੁਹਾਡਾ ਜੀ?
ਦਲਜੀਤ ਕੋਹਲੀ ਹੈ ਜੀ ਮੇਰਾ ਨਾਮ।
ਹਾਂਜੀ, ਕੀ ਕਹਿਣਾ ਚਾਹੁੰਦੇ ਆ ਬਾਈ ਜੀ?
ਮੈਂ ਸਭ ਤੋਂ ਪਹਿਲਾਂ ਤਾਂ ਇਹੀ ਕਹਿਣਾ ਚਾਹੁੰਦਾ ਜੀ, ਆਪਦੀ ਰਾਖੀ ਆਪਾਂ ਨੂੰ ਆਪ ਨੂੰ ਕਰਨੀ ਚਾਹੀਦੀ ਆ।
ਜੀ।
ਸਰਕਾਰਾਂ ਦੇ ਇਹਦੇ ਵਿੱਚ ਦੋਸ਼ ਹੈਗਾ ਕਿ ਨਹੀਂ ਹੈਗਾ, ਉਹ ਗੱਲ ਬਾਅਦ ਦੀ ਗੱਲ ਆ, ਕਿਉਂਕਿ ਸਰਕਾਰਾਂ ਬਦਲਦੀਆਂ ਰਹਿੰਦੀਆਂ। ਆਪਦੇ ਗਲੀ ਮੁਹੱਲੇ ਤੋਂ ਆਪਦੇ ਪਿੰਡ ਦੀ ਤੇ ਆਪਦੇ ਸ਼ਹਿਰ ਦੀ ਰਾਖੀ ਆਪਾਂ ਨੂੰ ਆਪ ਕਰਨੀ ਚਾਹੀਦੀ ਹੈ। ਇੱਕ ਕਸੂਰ ਮੈਂ ਫੋਟੋਗ੍ਰਾਫਰ ਵੀਰਾਂ ਦਾ ਵੀ ਗਿਣਦਾ ਵੀ ਕਈ ਵਾਰ ਆਪਾਂ ਕਿਸੇ ਫੰਕਸ਼ਨ ਤੇ ਜਾਂਦੇ ਹਾਂ, ਉੱਥੇ ਤੜ ਤੜ ਕੇ ਦੱਸਦੇ ਸਾਡਾ ਜੀ ਤਿੰਨ ਲੱਖ ਦਾ ਕੈਮਰਾ, ਸਾਡਾ ਪੰਜ ਲੱਖ ਦਾ ਕੈਮਰਾ।
ਜੀ। ਜੀ।
ਉੱਥੇ ਸਭ ਤੋਂ ਪਹਿਲਾਂ ਤਾਂ ਉਹਦੀ ਕੀਮਤ ਨਾ ਦੱਸਿਆ ਕਰੋ।
ਜੀ।
ਜਦੋਂ ਆਪਾਂ ਨੂੰ ਪਤਾ ਲੱਗਦਾ ਵੀ ਆਸੇ-ਪਾਸੇ ਚਾਰ ਬੰਦੇ ਬੈਠੇ ਆ, ਉਹਨਾਂ ਨੂੰ ਐਂ ਹੋ ਜਾਂਦਾ ਬਈ ਇਹ ਤਾਂ ਕੋਈ ਪੰਜ ਛੇ ਲੱਖ ਦਾ ਸਮਾਨ ਆ, ਭਾਵੇਂ ਗੱਡੀ ਤੇ ਜਾਂਦਾ ਚਾਹੇ ਬਾਈਕ ਤੇ ਜਾਂਦਾ, ਕੋਈ ਸੁਰੱਖਿਅਤ ਹੈ ਨਹੀਂ। ਮੈਂ ਪ੍ਰਸ਼ਾਸਨ ਨੂੰ ਇਹੀ ਅਪੀਲ ਕਰਦਾ ਵੀ ਇੱਕ ਤਾਂ ਜੋ ਡੀਜੇ ਵਾਲਾ ਬਾਈ ਜੀ ਨੇ ਦੱਸਿਆ ਵੀ ਰਾਤ ਨੂੰ ਜਿਹੜਾ ਟਾਈਮ ਆ ਬਹੁਤ ਲੇਟ ਨਾਈਟ ਤੱਕ ਚੱਲਦਾ, ਜੇ ਇਹੀ ਚੀਜ਼ਾਂ ਥੋੜ੍ਹੀਆਂ ਜਿਹੀਆਂ ਟਾਈਮ ਨਾਲ ਬੰਦ ਕਰ ਦੇਣ, ਥੋੜ੍ਹਾ ਜਿਹਾ ਸ਼ਿਕੰਜਾ ਕੱਸ ਕੇ ਰੱਖਣ, ਤਾਂ ਵਾਰਦਾਤਾਂ ਨੂੰ ਨੱਥ ਪਾਈ ਜਾ ਸਕਦੀ ਆ।
ਜੀ ਬਿਲਕੁਲ। ਜੀ। ਜੀ।
ਸਾਡੀ ਪੁਰਜੋਰ ਇਹੀ ਅਪੀਲ ਆ ਵੀ ਜੋ ਬਾਈ ਜੀ ਦਾ ਨੁਕਸਾਨ ਹੋਇਆ ਉਹਦੀ ਭਰਪਾਈ ਕੀਤੀ ਜਾਵੇ। ਸਾਰਿਆਂ ਨੂੰ ਇਹੀ ਅਪੀਲ ਕਰਦੇ ਆ ਵੀ ਆਪਦਾ ਟਾਈਮ ਨਾਲ ਆਇਆ ਕਰੋ ਤੇ ਆਪਦਾ ਟਾਈਮ ਨਾਲ ਜਾਇਆ ਕਰੋ।
ਜੀ।
ਸੋ ਇਹਦੇ ਵਿੱਚ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਵੀ ਜੋ ਇਹਨਾਂ ਦਾ ਨੁਕਸਾਨ ਹੋਇਆ ਉਹ ਜਲਦੀ ਤੋਂ ਜਲਦੀ ਬੰਦੇ ਲੱਭ ਕੇ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ।